ਲਓ ਵੀ, ਫੇਰ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਏ ਹਾਂ। ਬਹੁਤ ਸਵਾਲ ਨੇ ਵੀ ਦਾੜ੍ਹੀ ਤੁਹਾਡੀ ਝੜਦੀ ਕਿਉਂ ਆ ਕਰਲੀ ਕਰਾਉਣ ਤੋਂ ਬਾਅਦ, ਤੇ ਦਾੜ੍ਹੀ ਤੇ ਅਸੀਂ ਤੇਲ ਕਿੱਦਾਂ ਲਾਉਣਾ ਚਾਹੀਦਾ, ਸਵੇਰੇ ਕਿੰਨੀ ਵਾਰੀ ਸ਼ੈਂਪੂ ਕਿਵੇਂ, ਕਿਸ ਤਰੀਕੇ ਨਾਲ, ਮਤਲਬ ਤੁਹਾਡੇ ਜਿਹੜੇ ਸਵਾਲ ਨੂੰ ਆਪਾਂ ਅੱਜ ਥੋੜਾ ਜਿਹਾ ਵੀਰੇ ਤੋਂ ਪੁੱਛਾਂਗੇ। ਸੋ ਵੀਰੇ, ਤੁਸੀਂ ਪਹਿਲਾਂ ਤਾਂ ਇਹ ਦੱਸੋ ਵੀ ਜਦੋਂ ਆਪਾਂ ਦਾੜੀ ਕਰਲੀ ਕਰਾ ਜਾਂਦੇ ਆ, ਤੁਸੀਂ ਰੂਟੀਨ ਵਾਈਜ਼ ਸਵੇਰੇ ਕੀ ਕਰਦੇ ਹੋ? ਮਤਲਬ ਦਾੜੀ ਨੂੰ ਧੋਣ ਵਾਸਤੇ ਕਿੰਨੇ ਦਿਨਾਂ ਬਾਅਦ ਧੋਣੇ ਮਤਲਬ?
ਦਾੜੀ ਨੂੰ ਡੇਲੀ ਧੋਣਾ ਜੀ ਵੈਸੇ ਤਾਂ ਮੈਂ, ਹਾਂ, ਸ਼ੈਂਪੂ ਨਾਲ ਧੋਣੇ ਆ। ਤੇ ਉਸ ਤੋਂ ਬਾਅਦ ਸਰੋਂ ਤੇਲ ਲਗਾ ਕੇ ਉਹਨੂੰ ਮੋਟੇ ਕੰਘੇ ਨਾਲ ਵਾਹੁੰਦੇ।
ਓਕੇ, ਮੋਟੇ ਕੰਘੇ ਨਾਲ, ਇਹ ਐਸੇ ਨਾਲ?
ਹਾਂਜੀ, ਹਾਂ।
ਓਕੇ, ਬਿਲਕੁਲ ਸਹੀ ਗੱਲ ਹੈ ਜੀ, ਔਰ ਬਹੁਤ ਵਧੀਆ ਢੰਗ ਨਾਲ ਇਹ ਕੇਅਰ ਕਰਦੇ ਨੇ ਦਾੜੀ। ਅੱਛਾ, ਦਾੜੀ ਟੁੱਟਦੀ ਕਿੰਨੀ ਕੁ ਹੈ ਬਾਈ?
ਟੁੱਟਦੀ ਹੁਣ ਤਾਂ ਬਹੁਤ ਘੱਟ ਹੈ ਜੀ, ਪਹਿਲਾਂ ਬਹੁਤ ਝੜਦੀ ਸੀ। ਪਹਿਲਾਂ ਨਹੀਂ ਗਾਈਡ ਪਤਾ ਨਹੀਂ ਸੀ ਮੈਨੂੰ ਵੀ ਕਿਵੇਂ ਯੂਜ਼ ਕਰਨਾ ਇਹਨੂੰ, ਸਾਰਾ ਵਰਤਣਾ ਕਿਵੇਂ ਹੈ।
ਠੀਕ ਹੈ, ਠੀਕ ਹੈ।
ਹੁਣ ਤਾਂ ਬਹੁਤ ਘੱਟ, ਨਾ ਦੇ ਬਰਾਬਰ ਹੈ।
ਓਕੇ, ਜੇ ਜਦੋਂ ਸਾਡੇ ਕੋਲੋਂ ਆਉਣ ਤੋਂ ਪਹਿਲਾਂ ਤੁਸੀਂ ਦਾੜੀ ਕਿਤੋਂ ਹੋਰ ਬਣਾ ਦਿੱਤੀ, ਉਹਨਾਂ ਨੇ ਤੁਹਾਨੂੰ ਗਾਈਡ ਨਹੀਂ ਕਰਿਆ, ਮਤਲਬ ਮੇਰਾ ਮੰਨਣਾ ਇਹ ਹੈ, ਹਨਾ?
ਹਾਂ, ਬਿਲਕੁਲ।
ਸੋ ਬਿਲਕੁਲ ਜੀ, ਦਾੜੀ ਝੜਦੀ ਨਹੀਂ, ਤੁਸੀਂ ਖੁਦ ਝਾੜਦੇ ਹੋ। ਉਹਦਾ ਕਾਰਨ ਇਹ ਕੀ ਹੁੰਦਾ ਹੈ, ਤੁਸੀਂ ਨਾ ਰੂਟੀਨ ਦੇ ਵਿੱਚ ਜਿਹੜਾ ਆਪਣਾ ਘਰੇਲੂ ਕੰਘਾ ਹੁੰਦਾ ਹੈ, ਘਰਾਂ 'ਚ ਲੇਡੀਜ਼ ਸਿਰ ਵਾਹੁੰਦੀਆਂ ਨੇ, ਉਹਨੂੰ ਯੂਜ਼ ਕਰਦੇ ਹੋ ਤੁਸੀਂ, ਕਿਉਂਕਿ ਦਾੜੀ ਨੂੰ ਆਪਾਂ ਪਹਿਲਾਂ ਹੀ ਗੁਲਝਦਾਰ ਬਣਾ ਚੁੱਕੇ ਹਾਂ, ਦਾੜੀ ਨੂੰ ਬਿਲਕੁਲ ਹੀ ਇਕੱਠੀ ਕਰ ਚੁੱਕੇ ਹਾਂ। ਤਾਂ ਤੁਸੀਂ ਕੋਸ਼ਿਸ਼ ਕਰਦੇ ਹੋ ਡੇਲੀ ਨਹਾਉਣ ਤੋਂ ਬਾਅਦ ਵੀ ਦਾੜੀ ਦੇ ਵਿੱਚ ਅਸੀਂ ਕੰਘਾ ਮਾਰੀਏ। ਕੰਘਾ ਮਾਰ ਕੇ ਕੀ ਹੁੰਦਾ ਜੀ, ਇੱਕ ਟੇਸਟ ਬਣ ਜਾਂਦਾ ਵੀ ਹਾਂ, ਮੈਂਨੇ ਦਾੜੀ ਖੋਲ ਲਈ, ਉਸ ਤੋਂ ਬਾਅਦ ਡਰੈਲ ਕਰ ਲਈ, ਉਸ ਤੋਂ ਬਾਅਦ ਬਸ। ਸੋ ਇਹ ਗਲਤ ਹੈ। ਦਾੜੀ ਕਰਲੀ ਕਰਾਈ ਹੈ ਤਾਂ ਇਹਦੀ ਕੇਅਰ ਕਰਨੀ ਸਿੱਖੋ, ਮੋਟਾ ਕੰਘਾ ਹੀ ਯੂਜ਼ ਕਰੋ। ਇਹ ਕੰਘਾ ਤੁਹਾਡੀ ਦਾੜੀ ਦੀ ਲਾਈਫ ਬਣਾਉਂਦਾ ਹੈ ਬਹੁਤ ਦੇਰ ਤੱਕ। ਕਿੰਨੇ ਮਹੀਨੇ ਚੱਲਦੀ ਹੈ ਜੀ?
ਮੇਰੀ ਇਸ ਵਾਰ 4 ਮਹੀਨੇ ਤੋਂ ਉੱਪਰ ਹੋ ਗਏ ਜੀ।
4 ਮਹੀਨੇ ਤੋਂ ਉੱਪਰ, ਰਿਕਾਰਡ ਤੋੜ ਦੇਖੋ ਰਿਜ਼ਲਟ ਨੇ ਜੀ। ਸੋ ਬਾਈ ਜੀ, 2-2.5 ਮਹੀਨੇ ਮਤਲਬ ਚੱਲਦੀ ਆ ਦਾੜੀ ਅਕਸਰ, ਪਰ ਮੈਨੂੰ ਉਮੀਦ ਹੈ, ਮੇਰਾ ਜਿਹੜਾ ਆਪਣਾ ਆਪਣੇ ਸਲੂਨ ਦੇ ਵਿੱਚ ਕੰਮ ਹੁੰਦਾ ਦਾੜੀ ਕਰਲੀ ਦਾ, ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਅਸੀਂ ਤੁਹਾਨੂੰ ਸੇਫਲੀ, ਕੈਮੀਕਲ ਚੜਿਆ ਹੋਵੇ ਜੀ?
ਨਹੀਂ ਜੀ, ਬਿਲਕੁਲ ਨਹੀਂ।
ਓਕੇ, ਕੈਮੀਕਲ ਨਹੀਂ ਚੜਦਾ ਜੀ। ਤੇ ਰਿਜ਼ਲਟ ਬੈਸਟ ਮਿਲਿਆ ਤੁਹਾਨੂੰ?
ਹਾਂਜੀ ਹਾਂ, ਬਿਲਕੁਲ ਬੈਸਟ ਹੈ ਜੀ।
ਜਿਹੜਾ ਸੋਚ ਕੇ ਆਏ ਸੀ ਉਹਦੇ ਨਾਲੋਂ ਵੱਧ ਮਿਲਿਆ ਜਾਂ ਓਨਾ ਹੀ ਮਿਲਿਆ?
ਨਾ, ਉਸ ਤੋਂ ਹਰ ਵਾਰ ਜਦੋਂ ਵੀ ਆਉਣਾ ਉਸ ਤੋਂ ਵੱਧ ਹੀ ਮਿਲਦਾ ਮੈਨੂੰ।
ਵਾਹ ਜੀ ਵਾਹ, ਧੰਨਵਾਦ ਜੀ ਦੋਸਤੋ ਤੁਹਾਡੇ ਪਿਆਰ ਦਾ। ਤੇ ਜਿਹੜੇ ਭਰਾ ਸਾਡੇ ਕੋਲੇ ਆਉਂਦੇ ਨੇ ਏਡੀ ਦੂਰੋਂ ਚੱਲ ਕੇ, ਤੇ ਉਹਨਾਂ ਦਾ ਵੀ ਜੀ ਆਇਆਂ ਨੂੰ ਕਹਿੰਦੇ ਆ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਰੀਅਲ ਟੱਚ ਬੀਅਰਡ ਕਰਲੀ ਦੀ ਜਾਣਕਾਰੀ ਵਧੀਆ ਤੋਂ ਵਧੀਆ ਦਈਏ, ਤਾਂ ਕਿ ਤੁਹਾਨੂੰ ਪਤਾ ਲੱਗੇ ਤੁਸੀਂ ਇਹਨੂੰ ਕੇਅਰ ਟੇਕ ਕਿਵੇਂ ਕਰਨਾ ਹੈ, ਕਿਵੇਂ ਸਵਾਰਨਾ ਹੈ, ਕਿਵੇਂ ਆਪਣੇ ਆਪ ਦਾ ਫੋਕਸ ਕਰਨਾ ਹੈ। ਦੋਸਤੋ, ਆਪਣੇ ਆਪ ਨੂੰ ਚੇਂਜ ਕਰਨਾ ਹੈ, ਇਹਦੇ ਵਿੱਚ ਕਿਸੇ ਨੂੰ ਇਨਵੋਲਵ ਨਾ ਕਰੋ। ਆਪਣੀ ਦੇਖੋ ਅਸੀਂ ਜ਼ਿੰਦਗੀ ਕਿਵੇਂ ਜੀਨੇ ਆ। ਸੋ ਕੋਈ ਕਿਵੇਂ ਕਰਦਾ ਹੈ, ਕਰੀ ਜਾਣ ਦਿਓ। ਅਸੀਂ ਆਪਣੇ ਰਿਜ਼ਲਟ ਜਿਹੜੇ ਦੇ ਚੁੱਕੇ ਉਹਨਾਂ ਤੋਂ ਵੀ ਪਰਫੈਕਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲ ਸਕੇ। ਸੋ ਦੋਸਤੋ, ਨੈਕਸਟ ਵੀਰ ਨਾਲ ਨੈਕਸਟ ਦਾੜੀ ਕਰਲੀ ਕਰਨ ਦੇ ਬਾਅਦ ਤੁਹਾਨੂੰ ਅਸੀਂ ਲੈ ਕੇ ਆਵਾਂਗੇ ਇੱਕ ਹੋਰ ਵੀਡੀਓ, ਜਿਹਦੇ ਵਿੱਚ ਤੁਹਾਡੇ ਸਵਾਲ ਆਪਾਂ ਸਾਂਝੇ ਕਰਾਂਗੇ, ਦੱਸਾਂਗੇ, ਤੁਹਾਨੂੰ ਗਾਈਡ ਕਰਾਂਗੇ ਵੀ ਇਸ ਤਰੀਕੇ ਨਾਲ ਤੁਸੀਂ ਆਪਣੀ ਦਾੜੀ ਦੀ ਸੰਭਾਲ ਕਰ ਸਕਦੇ ਹੋ। ਕਲਰ ਕਿਵੇਂ ਕਰਨਾ ਹੈ ਨੈਕਸਟ ਵੀਡੀਓ ਦੇ ਵਿੱਚ, ਕਲਰ ਕਿੰਨੀ ਦੇਰ ਚੱਲਦਾ ਕਰਲੀ ਦਾੜੀ ਤੇ, ਉਹ ਵੀ ਤੁਹਾਨੂੰ ਦੱਸਾਂਗੇ ਨੈਕਸਟ ਵੀਡੀਓ ਦੇ ਵਿੱਚ। ਠੀਕ ਹੈ ਦੋਸਤੋ, ਬਣੇ ਰਹੋ ਮੇਰੇ ਚੈਨਲ ਤੇ, YouTube, Instagram, Facebook page. ਸੋ ਦੋਸਤੋ, ਮੈਂ ਸੁਣਿਆ ਕੱਲ੍ਹ ਪਰਸੋਂ ਗੱਲ ਹੋ ਰਹੀ ਸੀ ਫੇਸਬੁੱਕ ਤੇ, ਕਹਿੰਦੇ ਪੰਜਾਬੀ ਪੰਜਾਬੀ ਦੀ ਹੈਲਪ ਕਰਕੇ ਰਾਜ਼ੀ ਨਹੀਂ। ਬਾਈ ਜੀ, ਇੱਕ ਨਾ ਕਮੈਂਟ ਤੁਸੀਂ ਮਤਲਬ ਜਦੋਂ ਕਰਦੇ ਹੁੰਦੇ ਹੋ ਨਾ, ਉਹਨੂੰ ਇੱਕ ਬਣਾ ਕੇ ਰੱਖ ਲਓ ਆਪਦੇ ਕੋਲੋਂ, ਕਾਪੀ ਪੇਸਟ ਕਰਨਾ ਹੁੰਦਾ, ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ। ਇਹ ਇੱਕ ਹੈਲਪ ਹੈ ਬਹੁਤ ਵੱਡੀ, ਕਿਉਂਕਿ ਇਹ ਮੈਸੇਜ ਜਿਹੜਾ ਦੂਜਿਆਂ ਤੱਕ ਪਹੁੰਚੂਗਾ ਤਾਂ ਜੇ ਤੁਸੀਂ ਉਸ ਦੀ ਹੈਲਪ ਕਰੋਗੇ। ਸੋ ਮੈਨੂੰ ਤੁਹਾਡੀ ਹੈਲਪ ਦੀ ਜ਼ਰੂਰਤ ਹੈ, ਕਰਦੇ ਰਹੋ। ਅਸੀਂ ਵੀ, ਸਾਨੂੰ ਦੱਸੋ, ਸਾਡੇ ਦਿਨ ਦੇ ਵਿੱਚ ਹੀ 50-50 ਕਮੈਂਟ ਹੋ ਜਾਂਦੇ, ਬਿਨਾਂ ਸੋਚੇ ਸਮਝੇ ਕਰਦੇ ਆ। ਇੱਕ ਕੋਸ਼ਿਸ਼ ਹੁੰਦੀ ਆ ਵੀ ਨਹੀਂ ਯਾਰ, ਇਸ ਬੰਦੇ ਦਾ ਕੰਮ ਆਪਣੇ ਤੋਂ ਵਧੀਆ, ਨੂੰ ਸ਼ੇਅਰ ਕਰੋ। ਸੋ ਕਰਿਆ ਕਰੋ, ਜ਼ਿੰਦਗੀ ਜਿੰਦਾਬਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।